ਜਮਾਤ ਅੱਠਵੀਂ ਪ੍ਰਸ਼ਨ ਬੱਤੀ, ਦੋ ਅਸਮਾਨੰਤਰ ਰੇਖਾਵਾਂ A B ਅਤੇ A D ਨੂੰ ਛੂੰਹਦਾ ਅਤੇ ਵਿਚਕਾਰ ਦਿੱਤੇ ਬਿੰਦੂ ਬਿੰਦੂ D ਤੋਂ ਲੰਘਦਾ ਚੱਕਰ ਖਿੱਚੋ। ਠੀਕ ਹੈ, ਹੁਣ ਆਪਾਂ ਕੀ ਕਰਨਾ, ਸਕੇਲ ਲਿਆ, ਇੱਕ ਲਾਈਨ ਲਈ, ਇਸ ਬਿੰਦੂ ਤੋਂ ਨਿਊਨ ਕੋਣ ਬਣਾਉਂਦੀ ਦੂਸਰੀ ਲਾਈਨ ਲਈ, ਯਾਨੀ ਇਹ ਆ ਗਈ ਸਾਡੀ A B ਅਤੇ A C। ਆ C ਬਿੰਦੂ ਆ, D ਬਿੰਦੂ ਦਾ ਵਿੱਚ ਦਿੱਤਾ ਹੋਇਆ ਨਾ C, ਆ ਵਿਚਕਾਰ ਬਿੰਦੂ ਦਿੱਤਾ ਹੋਇਆ D, ਇੱਥੇ ਇੱਕ ਲੈ ਲੈਂਦੇ D ਬਿੰਦੂ, ਆ D ਬਿੰਦੂ ਆ। ਹੁਣ ਇਸ ਤਰ੍ਹਾਂ ਕਰੋ ਕਿ ਪਹਿਲਾਂ ਇਹ ਕੋਣ ਬਣ ਗਿਆ, ਇਹਦਾ ਕਰੋ ਪ੍ਰਕਾਰ ਨਾਲ ਅੱਧ। ਆਹ ਬਿੰਦੂ D ਲੈ ਲਿਆ, ਇਹਨੂੰ ਵੀ A ਨਾਲ ਮਿਲਾ ਦਿਓ।
ਹੁਣ ਤੁਸੀਂ ਆ ਜਿਹੜੀ ਏ ਈ ਲਾਈਨ ਆ, ਇਹਦੇ ਉੱਤੇ ਬਿੰਦੂ ਇੱਥੇ ਈ ਲੈ ਲਓ, ਐਫ ਐਫ ਬਿੰਦੂ ਲੈ ਲਿਆ। ਐਫ ਬਿੰਦੂ ਦੇ ਪ੍ਰਕਾਰ ਰੱਖੋ, ਚਾਪ ਕੱਟ ਦਿਓ। ਇਹਨੂੰ ਮਿਲਾ ਦੇਵੋ। ਇਹ ਬਿੰਦੂ ਆ ਗਿਆ ਸਾਡੇ ਕੋਲੇ ਪੀ। ਐਫ ਦੇ ਪ੍ਰਕਾਰ ਰੱਖਿਓ, ਪੀ ਜਿੰਨੀ ਪ੍ਰਕਾਰ ਖੋਲ੍ਹਿਓ, ਡੋਟਡ ਚੱਕਰ ਲਾ ਦਿਓ, ਡੋਟਡ ਚੱਕਰ ਲਾ ਦਿਓ। ਠੀਕ ਆ। ਹੁਣ ਇਹ ਜਿਹੜਾ ਚੱਕਰ ਆ ਉਹ ਇੱਥੇ ਜੀ ਬਿੰਦੂ ਤੇ ਕੱਟਦਾ, ਐਫ ਨੂੰ ਤੇ ਜੀ ਨੂੰ ਮਿਲਾ ਦੇਵੋ। ਹੁਣ ਤੁਸੀਂ ਕੀ ਕਰਨਾ, ਸੈੱਟ ਸਕੁਏਅਰ ਲਵੋ। ਸੈੱਟ ਸਕੁਏਅਰ ਲੈ ਕੇ ਇਸ ਤਰ੍ਹਾਂ ਇੱਕ ਸੈੱਟ ਸਕੁਏਅਰ ਰੱਖੋ ਐਫ ਜੀ ਦੇ ਸਮਾਨਾਂਤਰ, ਦੂਸਰਾ ਸੈੱਟ ਸਕੁਏਅਰ ਇਹਦੇ ਨਾਲ ਲਾਓ, ਉਹਨੂੰ ਘੁੱਟ ਕੇ ਦੱਬ ਲਓ, D ਬਿੰਦੂ ਤੱਕ ਲੈ ਕੇ ਜਾਓ ਇਹਨੂੰ, ਰੇਖਾ ਨੂੰ ਦੇਖ ਲਓ, ਇੱਕ ਵਾਰ ਚੈੱਕ ਕਰ ਲਓ ਵੀ ਠੀਕ ਹੈ ਇਹ। ਫਿਰ D ਬਿੰਦੂ ਤੱਕ ਲੈ ਜਾਓ, ਆਹ D ਬਿੰਦੂ ਆ ਸਾਡਾ। ਫਿਰ ਦੁਬਾਰਾ ਤੇ ਚੈੱਕ ਕਰੋ, ਇਹ ਲਾਈਨ 'ਤੇ ਰੱਖ ਲਿਆ, ਇੱਧਰੋਂ ਆਹ ਸੈੱਟ ਸਕੁਏਅਰ ਇਹਦੇ ਨਾਲ ਲਾਤਾ, D ਬਿੰਦੂ ਤੱਕ ਲੈ ਜਾਓ। ਠੀਕ ਆ, D ਬਿੰਦੂ ਤੋਂ ਲੈ ਗਏ। ਹੁਣ ਸਾਡੇ ਕੋਲ ਐਚ ਬਿੰਦੂ ਆ ਗਿਆ ਹੈ ਨਾ। ਆਪਾਂ ਇੱਥੋਂ ਚੱਕਰ ਲਾਵਾਂਗੇ।
D ਜਿੰਨੇ ਪ੍ਰਕਾਰ ਖੋਲ੍ਹ ਕੇ ਚੱਕਰ ਲਾਵਾਂਗੇ ਆਪਾਂ। ਇੱਕ ਵਾਰੀ ਚੈੱਕ ਕਰ ਲਈਏ ਵੀ ਇਹ ਲਾਈਨ ਜਿਹੜੀ ਹੈ ਇਹਦੇ ਸਮਾਨਾਂਤਰ ਹੋਣੀ ਬਹੁਤ ਜ਼ਰੂਰੀ ਹੈ। ਜੇ ਥੋੜ੍ਹੀ ਬਹੁਤੀ ਵੀ ਇਹ ਸਮਾਨਾਂਤਰ ਨਾ ਹੋਈ ਤਾਂ ਸਾਡਾ ਜਿਹੜਾ ਚੱਕਰ ਉਹ ਠੀਕ ਨਹੀਂ ਬਣਨਾ, ਠੀਕ ਹੈ ਨਾ। ਇਹ ਦੁਬਾਰਾ ਚੈੱਕ ਕਰ ਲਈਦਾ ਹੁੰਦਾ ਵੀ ਚੱਕਰ ਜਿਹੜਾ ਸਪਰਸ਼ ਕਰਦਾ ਹੋਵੇ, ਠੀਕ ਆ, ਕੱਟਦਾ ਨਾ ਹੋਵੇ, ਦੋਨਾਂ ਰੇਖਾਵਾਂ ਨੂੰ ਸਪਰਸ਼ ਕਰਦਾ ਹੋਵੇ, ਠੀਕ ਆ। ਇਸ ਤਰੀਕੇ ਨਾਲ ਚੱਕਰ ਜਿਹੜਾ ਖਿੱਚਣਾ ਆਪਾਂ ਐਚ ਬਿੰਦੂ ਤੇ ਰੱਖ ਕੇ ਕਿ ਦੋਨੋਂ ਰੇਖਾਵਾਂ ਨੂੰ ਸਪਰਸ਼ ਕਰਦਾ ਹੋਵੇ ਤੇ D ਬਿੰਦੂ ਵਿੱਚੋਂ ਦੀ ਲੰਘਦਾ ਹੋਵੇ। ਬਸ ਇਸ ਗੱਲ ਦਾ ਧਿਆਨ ਰੱਖਣਾ ਵੀ ਉਹ ਜਿਹੜਾ ਐਚ ਬਿੰਦੂ ਆ ਉਹ ਸਾਡਾ ਬਿਲਕੁਲ ਸਮਾਨਾਂਤਰ ਹੋਣਾ ਚਾਹੀਦਾ, ਠੀਕ ਆ। ਥੋੜ੍ਹਾ ਬਹੁਤਾ ਵੀ ਜੇ ਫਰਕ ਹੁੰਦਾ ਵਾ ਤਾਂ ਉਹਨੂੰ ਦੁਬਾਰਾ ਤੇ ਅਸੀਂ ਚੈੱਕ ਕਰ ਲੈਣਾ, ਠੀਕ ਆ। ਚੈੱਕ ਕਰਕੇ ਫਿਰ ਉਸ ਬਿੰਦੂ ਤੋਂ ਇਹ ਚੈੱਕ ਕਰ ਲੈਣਾ ਵੀ ਉਹ ਬਿੰਦੂ ਜਿਹੜਾ ਹੈਗਾ ਵਾ ਇਸ ਐਫ ਜੀ ਦੇ ਸਮਾਨਾਂਤਰ ਡੀ ਐਚ ਹੈ। ਜਿਹਦਾ ਸਮਾਨਾਂਤਰ ਆ ਫਿਰ ਤਾਂ ਉਹਨੇ ਚੱਕਰ ਨੇ ਸਪਰਸ਼ ਕਰ ਜਾਣਾ ਤੇ D ਵਿੱਚੋਂ ਵਿੱਚੋਂ ਵੀ ਲੰਘ ਜਾਣਾ।